ਅੱਜ ਰਮਨ ਸਵੇਰ ਦੀ ਘਰ ਦੇ ਕੰਮਾਂ ਵਿੱਚ ਰੁੱਝੀ ਹੋਈ ਸੀ। ਘਰ ਵਿੱਚ ਗਹਿਮਾ-ਗਹਿਮੀ ਭਰਿਆ ਮਾਹੌਲ ਸੀ। ਨਵੀਂ ਕੋਠੀ ਦੀ ਖੁਸ਼ੀ ਵਿੱਚ ਘਰ ਵਿੱਚ ਅਖੰਡ ਪਾਠ ਰੱਖਿਆ ਹੋਇਆ ਸੀ। ਚਾਰੇ ਪਾਸੇ ਗਹਿਮਾ-ਗਹਿਮੀ ਸੀ। ਕੋਠੀ ਦੇ ਬਾਹਰ ਇੱਕ ਨੁੱਕਰ ਤੇ ਕਮਰੇ ਵਿੱਚ ਰਮਨ ਦੇ ਸੱਸ ਤੇ ਸਹੁਰਾ ਮੰਜੇ ਤੇ ਬੈਠੇ ਰੱਬ ਦਾ ਸ਼ੁਕਰ ਕਰ ਰਹੇ ਸਨ ਨਵੇਂ ਬਣੇ ਮਕਾਨ ਲਈ ਤੇ ਬਰਕਤਾਂ ਲਈ ਮਾਂ ਦੁਆ ਮੰਗ ਰਹੀ ਸੀ। ਉਧਰ ਰਮਨ ਦਾ ਪਤੀ ਕੰਮ ਤੋਂ ਆਇਆ ਤੇ ਰਮਨ ਕਹਿੰਦੀ, ਘਰ ਅਖੰਡ ਪਾਠ ਕਰਵਾਉਣਾ, ਸਾਰੀ ਸਫਾਈ ਮੁਕੰਮਲ ਹੋ ਗਈ ਹੈ। ਸਾਰਾ ਵਾਧੂ ਸਮਾਨ ਬਾਹਰਲੇ ਘਰ ਰੱਖ ਦਿੱਤਾ ਹੈ। ਮੈਂ ਇਹ ਕਹਿੰਦੀ ਸੀ ਘਰ ਰਿਸ਼ਤੇਦਾਰਾਂ ਆਉਣਾ, ਤੁਸੀਂ ਬੇਬੇ ਬਾਪੂ ਦਾ ਮੰਜਾ ਵੀ ਬਾਹਰਲੇ ਘਰ ਰੱਖ ਆਓ, ਉਹ ਉੱਧਰ ਰਹਿ ਲੈਣਗੇ। ਵਧੀਆ ਉਹ ਵੀ ਮਕਾਨ, ਨਾਲੇ ਇੰਨੀਆਂ ਦਵਾਈਆਂ ਇਹਨਾਂ ਦੀਆਂ, ਜੇ ਕਿਤੇ ਨਿੱਕੇ ਨਿਆਣੇ ਨੇ ਭੁੱਲ ਕੇ ਖਾ ਲਈ ਫਿਰ ਔਖਾ ਹੋ ਜਾਣਾ। ਰਮਨ ਦਾ ਪਤੀ ਗੁੱਸੇ ਵਿੱਚ ਆ ਗਿਆ। ਦਰਵਾਜ਼ਾ ਦਿਖਾਈ ਦਿੰਦਾ? ਚੱਕ ਸਮਾਨ ਤੇ ਨਿਕਲ ਜਾ ਘਰੋਂ। ਆਹ ਕੋਠੀ ਮੇਰੇ ਮਾਂ-ਬਾਪ ਦੀ ਪਾਈ ਹੋਈ ਹੈ। ਉਹਨਾਂ ਨੇ ਪਾਈ-ਪਾਈ ਜੋੜ ਕੇ, ਇੱਕ-ਇੱਕ ਪੈਸਾ ਜੋੜ ਕੇ ਇਹ ਕੋਠੀ ਬਣਾਈ ਆ। ਆ ਗਈ ਵੱਡੀ ਮੱਤ ਦੇਣ ਵਾਲੀ। ਜੋ ਘਰ ਦੀ ਬਰਕਤ ਲਈ ਤੂੰ ਪਾਠ ਰੱਖਿਆ, ਤੈਨੂੰ ਨਹੀਂ ਪਤਾ ਇਹ ਬਰਕਤਾਂ ਇਹਨਾਂ ਕਰਕੇ ਹੀ ਨੇ ਤੇ ਤੂੰ ਬਰਕਤ ਘਰੋਂ ਕੱਢਣ ਨੂੰ ਫਿਰਦੀ ਏਂ। ਕੱਲ੍ਹ ਤੇਰੇ ਮਾਂ-ਬਾਪ ਨਾਲ ਤੇਰਾ ਭਰਾ ਭਰਜਾਈ ਇੰਜ ਕਰਨ, ਫਿਰ ਕੀ ਕਰੇਂਗੀ? ਫਿਰ ਉਹ ਵੀ ਕਿਉਂ ਰੱਖਣਗੇ ਤੇਰੇ ਮਾਂ-ਬਾਪ ਨੂੰ? ਰਮਨ ਪੂਰੀ ਤਰ੍ਹਾਂ ਸ਼ਰਮਿੰਦਾ ਸੀ। ਉਹਦੀਆਂ ਅੱਖਾਂ ਸ਼ਰਮ ਨਾਲ ਝੁਕੀਆਂ ਹੋਈਆਂ ਸਨ ਤੇ ਬਾਪੂ ਨੂੰ ਦਵਾਈ ਦੇ ਆਵਾਂ ਕਹਿ ਕੇ ਉਹ ਉੱਥੋਂ ਚਲੀ ਗਈ। ਸੋ ਰੱਬ ਰੂਪੀ ਬਰਕਤਾਂ ਮਾਪਿਆਂ ਨੂੰ ਫੁੱਲਾਂ ਵਾਂਗ ਸਾਂਭ ਕੇ ਰੱਖੋ। ਇਹਨਾਂ ਸੰਗ ਹੀ ਘਰ ਰੌਸ਼ਨ ਨੇ। ਜੋ ਤੁਸੀਂ ਅੱਜ ਬੀਜ ਰਹੇ, ਕੱਲ੍ਹ ਉਹੀ ਤੁਹਾਨੂੰ ਵੱਢਣਾ ਪੈਣਾ। ਇਨਸਾਨ ਜੋ ਵੰਡਦਾ, ਉਹਨੂੰ ਉਹੀ ਵਾਪਸ ਮਿਲਦਾ।
ਖੁਸ਼ੀ ਬੀਜਦਾ ਤਾਂ ਉਹਨੂੰ ਖੁਸ਼ੀ ਮਿਲਦੀ ਆ, ਤੇ ਜੇ ਗਮ ਵੰਡਦਾ ਤਾਂ ਉਹਨੂੰ ਵਾਪਸ ਵੀ ਗਮ ਹੀ ਮਿਲਣਗੇ। ਅੱਜ ਤੁਸੀਂ ਜੋ ਆਪਣੇ ਮਾਂ-ਬਾਪ ਨੂੰ ਦੇ ਰਹੇ ਹੋ, ਤੁਹਾਡੇ ਬੱਚੇ ਸਾਹਮਣੇ ਇਹ ਸਭ ਕੁਝ ਦੇਖ ਰਹੇ ਨੇ। ਤੁਸੀਂ ਉਹਨਾਂ ਲਈ ਇੱਕ ਉਦਾਹਰਣ ਹੀ ਹੋ। ਕੱਲ੍ਹ ਤੁਹਾਨੂੰ ਦੇਖ ਉਹਨਾਂ ਵੀ ਤੁਹਾਡੇ ਨਾਲ ਉਹੀ ਸਲੀਕਾ ਵਰਤਣਾ, ਉਹੀ ਵਿਵਹਾਰ ਕਰਨਾ ਜਿਹੜਾ ਤੁਸੀਂ ਅੱਜ ਕਰ ਰਹੇ ਹੋ। ਸੋ ਇਹੀ ਆ ਉਹ ਉਂਗਲਾਂ ਜਿਨ੍ਹਾਂ ਨੇ ਸਾਨੂੰ ਬਚਪਨ ਵਿੱਚ ਤੁਰਨਾ ਸਿਖਾਇਆ ਤੇ ਬੁਢੇਪੇ 'ਚ ਪਹੁੰਚ ਕੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਤੋਰ ਵਿੱਚ ਉਹਨਾਂ ਦਾ ਸਾਥ ਦੇਈਏ। ਅਸੀਂ ਸਾਰੀ ਉਮਰ ਲਾ ਕੇ ਵੀ ਮਾਂ-ਬਾਪ ਦਾ ਕਰਜ਼ ਨਹੀਂ ਉਤਾਰ ਸਕਦੇ ਜੋ ਉਹਨਾਂ ਨੇ ਸਾਡੇ ਲਈ ਕੀਤਾ। ਫਿਰ ਵੀ ਕੁਝ ਕੁ।